ਹਾਂਜੀ, ਚਾਰ june ਦੋ ਹਜ਼ਾਰ ਚੌਵੀ ਦੀਆਂ ਬਾਜੀਆਂ ਦੇ ਨਤੀਜੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਿੰਡ ਆ ਗਿਆ ਜੀ ਧਲੇਰ ਕਲਾਂ, ਚਾਰ june ਦੋ ਹਜ਼ਾਰ ਚੌਵੀ, ਮਲੇਰਕੋਟਲਾ ਜੀ। ਅਠਾਹਠ ਉੱਡੇ ਸੀਗੇ ਜੀ, ਬਹੱਤਰ ਸੌ ਮੁੱਢ ਨੂੰ, ਪੰਜ ਵੱਜ ਕੇ ਪੱਚੀ ਮਿੰਟ ਤੇ ਬਾਜੀ ਨਿਬੜ ਗਈ ਜੀ। ਪਹਿਲਾ ਨੰਬਰ ਬਣਾਇਆ ਜੀ ਸੋਨੀ ਮਿਹਰਨਾ ਫੋਰਡ ਪਲੱਸ ਤਿੰਨ ਹਜ਼ਾਰ, ਤਿੰਨ ਹਜ਼ਾਰ ਪਲੱਸ ਵਾਧਾ ਜੀ, ਅਤੇ Monu U S A washing machine ਵਾਧਾ ਦੇ ਤਿੰਨ ਹਜ਼ਾਰ, ਇਹਨਾਂ ਦੋਨਾਂ ਦੀ ਸਾਂਝੀ ਹੋ ਗਈ ਸੀ, ਤਿੰਨ ਤਿੰਨ ਹਜ਼ਾਰ ਹੋ ਗਿਆ ਸੀ। ਅਤੇ ਸਹਿ ਚੌਂਕੀ ਮਾਨ ਜੀ ਤੀਜਾ ਨੰਬਰ, ਇਹਦਾ ਹੈਗਾ ਜੀ ਕੂਲਰ ਪਲੱਸ ਹਜ਼ਾਰ ਦੀ ਜਿੱਤ। ਉਹਨਾਂ ਦੀ ਤਿੰਨ ਤਿੰਨ ਹਜ਼ਾਰ ਦੀ ਜਿੱਤ ਹੋ ਗਈ ਜੀ, ਉਹਨਾਂ ਨੇ ਦੋਨਾਂ ਨੇ ਸਾਂਝੀ ਕਰ ਲਈ ਸੀ ਅਤੇ ਇਹ ਬਾਹਰ ਸੀਗਾ, ਤੀਜਾ ਨੰਬਰ ਬਣਿਆ ਇਹਦਾ। ਪਿੰਡ ਆ ਗਿਆ ਜੀ ਭੂਤਨਾ, ਸਤੱਤਰ ਕਬੂਤਰ ਉੱਡੇ ਸੀਗੇ, ਪੱਚੀ ਸੌ ਮੁੱਢ ਨੂੰ ਜੀ। ਚਾਰ ਵੱਜ ਕੇ ਚਾਲੀ ਮਿੰਟ 'ਤੇ ਬਾਜੀ ਨਿਬੜ ਗਈ। ਪਹਿਲਾ ਤਰਲੋਚਨ ਮਾਸ਼ੀਕੇ ਫਰਿੱਜ ਪਲੱਸ ਵਾਧਾ ਪਲੱਸ ਹਜ਼ਾਰ ਦੀ ਜਿੱਤ। ਭੂੰਡਾ ਬੇਗਾ ਜੀ ਕੂਲਰ ਪਲੱਸ ਵਾਧਾ ਅਤੇ ਪਲੱਸ ਹਜ਼ਾਰ ਦੀ ਜਿੱਤ। ਬੱਬੂ ਦੁੱਗਾ ਪੱਖਾ ਪਲੱਸ ਸਾਂਝੀ, ਕਾਲਾ ਮੀਨੀਆ ਸਾਂਝੀ, ਬਾਬਾ ਭਜਨਾ ਸਾਂਝੀ ਪਲੱਸ ਕੱਪ ਜੀ। ਫਿਰ ਆ ਗਿਆ ਜੀ ਚਾਰ june ਦੋ ਹਜ਼ਾਰ ਚੌਵੀ, ਪਿੰਡ ਆ ਗਿਆ ਜੀ ਟੁੱਟ ਕਲਾਂ, ਜਲੰਧਰ ਜੀ। ਇੱਕ ਸੌ ਉੱਨੀ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ, ਪੰਜ ਵੱਜ ਕੇ ਚਾਲੀ ਮਿੰਟ 'ਤੇ ਬਾਜੀ ਨਿਬੜੀ ਜੀ। ਪਹਿਲਾ ਨੰਬਰ ਬਣਾਇਆ ਸੰਤ ਮਾਮੂਪੁਰ ਮੋਟਰਸਾਈਕਲ, ਦੂਜਾ ਨੰਬਰ ਜੀ ਦੀਪ ਪੜੈਣ ਫਰਿੱਜ, ਇੰਦਰਜੀਤ ਤਲਵਾੜਾ ਇਹਨੇ ਬਣਾਇਆ ਜੀ ਕੂਲਰ, ਰਵੀ ਗਿੱਦੜਵਿੰਡੀ ਪੱਖਾ ਜੀ। ਚਾਰ ਨਾਮ ਸੀਗੇ ਜੀ, ਇਹਨਾਂ ਚਾਰਾਂ 'ਚ ਵੰਡੇ ਗਏ। ਇੱਕ ਸੌ ਉੱਨੀ ਉੱਡੇ ਸੀ, ਬੱਤੀ ਸੌ ਮੁੱਢ ਨੂੰ ਜੀ ਇੱਥੇ। ਅਤੇ ਅਗਲਾ ਪਿੰਡ ਆ ਗਿਆ ਜੀ ਚਾਰ june ਦੋ ਹਜ਼ਾਰ ਚੌਵੀ, ਪਿੰਡ ਆ ਗਿਆ ਜੀ ਕਮਾਲਪੁਰਾ, ਜ਼ਿਲ੍ਹਾ ਆ ਗਿਆ ਜੀ ਲੁਧਿਆਣਾ। ਇੱਕ ਸੌ ਤੇ ਇੱਕੀ ਉੱਡੇ ਸੀਗੇ, ਬੱਤੀ ਸੌ ਮੁੱਢ ਸੀਗਾ ਜੀ। ਛੇ ਵੱਜ ਕੇ ਤੇ ਵੀਹ ਮਿੰਟ 'ਤੇ ਬਾਜੀ ਨਿਬੜ ਗਈ ਜੀ। ਪ੍ਰਦੀਪ ਰੂਮੀ ਅਤੇ ਸਮਰੀ ਭੂੰਦੜ ਜੀ, ਇਹਨਾਂ ਨੇ ਮੋਟਰਸਾਈਕਲ ਵੰਡ ਲਿਆ ਸੀਗਾ ਜੀ, ਸਾਂਝਾ ਰੱਖ ਲਿਆ ਮੋਟਰਸਾਈਕਲ। ਅਤੇ ਤੀਜਾ ਨੰਬਰ ਬਣਾਇਆ ਜੀ ਬਾਰਸੀ ਮੰਡੇਰ ਨੇ ਕੱਪ ਦਾ। ਫਿਰ ਆ ਗਿਆ ਜੀ ਚਾਰ june ਦੋ ਹਜ਼ਾਰ ਚੌਵੀ, ਪਿੰਡ ਆ ਗਿਆ ਅਕਬਰਪੁਰ। ਬਿਆਲੀ ਉੱਡੇ ਸੀਗੇ, ਸਤਾਰਾਂ ਸੌ ਸੀਗਾ ਜੀ ਮੁੱਢ, ਚਾਰ ਵੱਜ ਕੇ ਦਸ ਮਿੰਟ 'ਤੇ ਬਾਜੀ ਗਈ ਨਿਬੜ। ਪਹਿਲਾ ਨੰਬਰ ਬਣਾਇਆ ਸੋਨੀ ਦੁੱਗਾ ਫਰਾਟਾ ਪੱਖਾ ਪਲੱਸ ਸਾਰੀ ਜਿੱਤ ਜੀ ਪੰਦਰਾਂ ਸੌ ਦੀ, ਸਤਾਰਾਂ ਸੌ ਐਂਟਰੀ ਸੀ। ਅਤੇ ਦੂਜਾ ਬਣਾਇਆ ਜੀ ਸਿੰਮੀ ਬਾਹਮਣਾ, ਇਹਨੂੰ ਇਕੱਲਾ ਕੱਪ ਮਿਲਿਆ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਅਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਸ਼ੇਅਰ।